ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਜੇ ਆਪਾਂ ਇਟਲੀ ਦੇ ਰੋਮ ਵਾਲੀ ਸਾਈਡ ਦੇ ਮੌਸਮ ਦੀ ਮਿੱਤਰੋ ਗੱਲ ਕਰੀਏ ਤਾਂ ਮੌਸਮ ਬਹੁਤ ਜ਼ਿਆਦਾ ਸੋਹਣਾ ਏ। ਦੇਖੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨੀ ਸੋਹਣੀ ਹਵਾ ਚੱਲਦੀ ਆ ਤੇ ਬੱਦਲਵਾਈ ਵੀ ਹੋਈ ਹੋਈ ਹੈ ਤੇ ਮੀਂਹ ਪੈਣ ਦੇ ਆਸਾਰ ਵਿੱਚ ਹੈਗੇ। ਤੇ ਇੱਧਰ ਮੇਰੇ ਦਵਿੰਦਰ ਸਿੰਘ ਨੂੰ ਛੁੱਟੀ ਅੱਜ ਕਹਿੰਦੇ ਮੁੰਡੇ ਨੂੰ ਘੈਂਟ ਹੈ ਤੇ ਛੁੱਟੀ ਵੀ ਹੋ ਗਈ ਦਵਿੰਦਰ ਨੂੰ ਉੱਪਰੋਂ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲਬਾਤ ਹੋ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਸੱਚੀ ਘੈਂਟ ਹੈ ਜੀ ਅੱਜ, ਹਵਾ ਚੱਲ ਰਹੀ ਵਧੀਆ। ਇਹ ਤਾਂ ਹੈ ਜੀ।
ਤੇ ਆਪਾਂ ਮਿੱਤਰੋ ਹੁਣ ਘਰੋਂ ਸੁੱਤੇ ਉੱਠ ਕੇ ਮੂੰਹ ਹੱਥ ਧੋ ਕੇ ਰੈਡੀ ਹੋ ਕੇ ਆਪਣੀ ਸ਼ਾਪ ਤੇ ਪਹੁੰਚਣ ਲੱਗੇ ਆ। ਪਹਿਲਾਂ ਘੁੱਟ ਚਾਹ ਦਾ ਪੀ ਲਈਏ, ਕਫੇ ਕੋਈ ਪੀ ਕੇ ਫਿਰ ਆਪਣਾ ਕੰਮ ਕਾਰ ਕਰਦੇ ਆ ਮਿੱਤਰੋ ਸਟਾਰਟ।
ਹਾਂਜੀ।
ਤੇ ਤੁਹਾਨੂੰ ਦਿਖਾਉਂਦੇ ਆ ਵੀ ਸਾਰੇ ਦਿਨ ਆਪਣਾ ਜਿਹੜਾ ਕਿੱਦਾਂ ਰਹਿੰਦਾ, ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ। ਲੈ ਵੀ ਅੱਜ ਮਿੱਤਰੋ ਆਪਾਂ ਕਰਾਂਗੇ ਟੇਬਲ ਆਪਣੇ ਥੋੜਾ ਸੈੱਟ ਕਰਨੇ ਆ ਵਾਲੇ ਟੇਬਲ। ਤੇ ਇਹਨੇ ਦਵਿੰਦਰ ਚਾਹ ਫੜ ਕੇ ਲਿਆ ਪੀਣ ਵਾਸਤੇ,
ਜਿਨਸੈਂਗ ਖਾਲੀ, ਜਿਨਸੈਂਗ ਖਾਲੀ ਕਾਫੇ।
ਜਿਨਸੈਂਗ ਕਫੇ।
ਆਹੋ, ਉਸ ਕਫੇ ਚ ਕਿਆ ਵੀ ਆਉਂਦੀ ਮੈਂ।
ਜਿਨਸਨ ਕਫੇ
ਹਾਂ, ਜਿਨਸੈਂਗ ਕਫੇ ਬਸ ਉਹੀ ਲਿਖਿਆ।
ਮੇਰੇ ਵਾਸਤੇ ਇਹ ਕਫੇ ਲੂੰਗੋ ਦਵਿੰਦਰ ਹੈ, ਲੂੰਗੋ ਵੱਡੀ ਕਫੇ, ਠੀਕ ਹੈ।
ਠੀਕ ਹੈ ਜੀ। ਠੀਕ।
ਉਹ ਵੀ ਏਡੀ ਕੁ ਹੋਣੀ।
ਮੈਂ ਇੱਕ ਪਹਿਲਾਂ ਪੀ ਲੈਣੀ, ਇੱਕ ਤੁਹਾਡੇ ਨਾਲ ਪੀਣੀ, ਜਾਨੂੰ ਦੋ ਨਿਕਲਣੀ, ਜਾਨੂੰ ਇੱਕ ਮੈਂ ਪੀ ਲੈਣੀ ਆਪਣੀ ਪਹਿਲਾਂ ਕੱਢ ਕੇ।
ਹਾਂ।
ਡਬਲ ਸ਼ਾਟ ਲੱਗ ਆਊਗਾ। ਅਸੀਂ ਮਿੱਤਰੋ ਸਾਡੇ ਨਾਲ ਟੇਬਲ ਕੀ ਜਿਹੜਾ ਦੱਸਦਾ ਟੇਬਲ ਦੀ ਗੱਲ ਕੀ ਆ, ਇਹ ਸਾਡੇ ਨਾਲ ਟੇਬਲਾਂ ਦੇ ਇੱਥੇ ਦੇਖੋ, ਇਹ ਇਹਦੇ ਵਿੱਚ ਨਾ ਥੱਲੇ ਗਲੀਆਂ ਨਟ ਲੱਗੇ ਹੋਏ ਉਰੇ, ਆ ਦੇਖੋ ਆਹ ਚੀਜ਼ਾਂ ਦੇ ਵਿੱਚ। ਤੇ ਇੱਥੇ ਉਹ ਵੜ ਗਿਆ। ਹਰਮਨ ਕੀ ਕਹਿੰਦਾ ਇਟਲੀ ਚ ਨੂੰ,
ਹਾਂ, ਇਟਲੀ।
ਉਹ ਜਿਹੜਾ ਹੁੰਦਾ ਨੀ ਆਪਣੇ ਜਿਹੜੀ ਮਧੂਮੱਖੀ ਹੁੰਦੀ ਆ ਨਾ, ਉਹਨੂੰ ਇਟਲੀ ਵਿੱਚ ਮਿੱਤਰੋ ਕਹਿ ਦਿੰਦੇ ਆ ਵੈਸਪਾ ਕਹਿ ਦਿੰਦੇ ਆ। ਆਪਣੇ ਵੈਸਪਾ ਸਕੂਟਰ ਹੁੰਦਾ ਨਾ, ਉਹਨੂੰ ਵੈਸਪਾ ਕਹਿ ਦਿੰਦੇ ਆ।
ਵੈਸਟ, ਹਾਂ।
ਇਹ ਬਹੁਤ ਰੌਲਾ ਪਾਉਂਦਾ, ਕਹਿੰਦਾ ਵੈਸਪਾ ਆ ਗਿਆ, ਵੈਸਪਾ ਆ ਗਿਆ, ਵੈਸਪਾ ਆ ਗਿਆ, ਵੈਸਪਾ ਆ ਗਿਆ। ਅੱਜ ਆਪਾਂ ਸਾਰੇ ਵੈਸਪੇ ਕੱਢ ਕੱਢ ਕੇ ਖਿੱਚਦੇ ਨੇ ਇੱਥੋਂ ਕੰਮ। ਆ ਦੇਖੋ ਜਿਹੜਾ ਵੈਸਪਾ, ਆ ਦੇਖੋ ਆਹ ਜਿਹੜੀ ਮਿੱਟੀ ਲੱਗੀ ਹੋਈ ਆ, ਇਹਨੂੰ ਖਾਲੀ ਕਰਕੇ ਚੰਗੀ ਤਰ੍ਹਾਂ ਬਾਅਦ ਚ ਇਹ 'ਚ ਸਭ ਦਵਾਈ ਪਾ ਦੇ, ਇੱਕ ਵਾਰ ਨਿਕਲ ਜਾਣਾ ਵਿੱਚੋਂ।
ਆਹ ਤਾਂ ਮੈਨੂੰ ਲੱਗਦਾ ਸਹੀ। ਹਾਂ, ਇੱਥੇ
ਕਈਆਂ ਵਿੱਚ ਬੱਚੇ ਵੀ ਦਿੱਤੇ ਹੁੰਦੇ ਆ, ਤੇ ਆਪਾਂ ਉਹ ਸਾਫ਼ ਕਰਕੇ।
ਕਦੇ। ਹਾਂਜੀ।
ਤੇ ਅੱਜ ਮਿੱਤਰੋ ਇਦਾਂ ਦੇ ਕੰਮ ਕਾਰ ਕਰਨੇ ਨੇ ਆਪਾਂ ਨੇ। ਤੇ ਤੁਹਾਨੂੰ ਬਾਹਰ ਦਾ ਮੈਂ ਦਿਖਾਉਣਾ ਜਿਹੜਾ ਅੱਜ ਦਾ ਮੌਸਮ ਕਿੱਦਾਂ ਦਾ। ਐਸਾ ਅੱਜ ਮੌਸਮ ਹੈ ਤੇ ਗਰਮੀ ਕੱਲ ਬਹੁਤ ਸੀਗੀ। ਕੱਲ ਆਪਾਂ ਨੇ ਫਿਰ ਰਾਤ ਚੁੱਕਤਾ, ਭਾਈ ਹੁਣੀ ਆਏ ਸੀਗੇ ਨਾ, ਫਿਰ ਸਾਰੀ ਸ਼ਟਰ ਉੱਪਰ ਚੱਕਤਾ ਆਪਾਂ ਨੇ ਵੀ ਇਹ ਤਾਂ ਹਵਾ ਸਾਰ ਫਿਰ ਸਾਰੀ ਵਧੀਆ ਆਊਗੀ। ਬੜੀ ਟਰਾਈ ਕੀਤੀ ਆ ਵੀ ਆਹ ਵਾਲੇ ਖੁੱਲ ਜਾਂਦਾ ਆਪਣਾ, ਪਰ ਇਹ ਖੁੱਲਦਾ ਨਹੀਂ ਮਿੱਤਰੋ ਹੈਗਾ, ਕਿਉਂਕਿ ਇਹਨੂੰ ਪੱਕੇ ਪੈਂਚਰ ਲੱਗੇ ਹੋਏ ਨੇ, ਇਹ ਸਾਰੇ ਇੱਕੋ ਸਾਰ ਇਕੱਠੇ ਹੀ ਬੰਨੇ ਹੋਏ ਤਾਂ। ਤੇ ਗੱਲਬਾਤ ਸਾਰੀ ਪੰਦਰਾਂ ਕੁ ਦਿਨ ਦੀ ਰਹਿ ਗਈ, ਕਿਉਂਕਿ ਬਾਅਦ ਚ ਫਿਰ ਇਹ ਇੱਦਾਂ ਹੀ ਲਾਉਣਾ ਪੈਣਾ, ਕਿਉਂਕਿ ਲੋਕ ਠੰਡ ਹੀ ਬਹੁਤ ਛੇਤੀ ਮੰਨਦੇ ਆ ਇਹ। ਹੁਣ ਦੇਖੋ ਅੱਜ ਮੌਸਮ ਬੱਦਲਵਾਈ ਹੋ ਗਈ ਆ, ਤੇ ਅੱਜ ਇਹਨਾਂ ਨੇ ਦੇਖੋ ਹਲਕੀਆਂ ਨੇ ਕੋਟੀਆਂ ਪਾ ਲੈਣੀਆਂ। ਜੇ ਕੱਲ੍ਹ ਨੂੰ ਧੁੱਪ ਚੜ੍ਹ ਗਈ ਤਾਂ ਕੱਲ੍ਹ ਨੂੰ ਇਹਨੇ ਕਹਿਣਾ ਹਾਏ ਮਰ ਗਏ, ਹਾਏ ਮਰ ਗਰਮੀ। ਮਤਲਬ ਬਹੁਤ ਜ਼ਿਆਦਾ ਸੋਹਲ ਜਿਹੜੀ ਇਹ ਇਹ ਇਟਾਲੀਅਨ ਲੋਕਾਂ ਦੀ ਕੌਮ ਹੈ ਮਿੱਤਰੋ। ਫਰਿੱਜਾਂ ਦੇ ਵਿੱਚ ਅੱਜ ਸਮਾਨ ਕਿਹੜਾ ਲੱਗਣ ਵਾਲਾ ਹੈ, ਹੈਨਕਨ ਲੱਗਣ ਵਾਲੀ ਆ, ਥੱਲੇ ਪਾਣੀ ਆ, ਤੇ ਇੱਧਰ ਕੋਲੇ ਵੀ ਮਿੱਤਰੋ ਬਣ ਗਏ। ਆਹ ਤਰ੍ਹਾਂ ਕੀ ਕਹਿੰਦੇ ਉਹ, ਇਹ ਕੇਕ ਬਚ ਗਿਆ ਇਹਨਾਂ ਹਜੇ ਨਾ ਖਾ ਨਹੀਂ ਹੋਇਆ ਸਾਰਾ, ਕਹਿੰਦੇ ਮਿੱਠਾ ਖਾਣਾ ਸਿਹਤ ਵਾਸਤੇ ਹਾਨੀਕਾਰਕ ਹੈ, ਤਾਂ ਸਾਰੇ ਥੋੜ੍ਹਾ ਥੋੜ੍ਹਾ ਖਾਧਾ ਕੇਕ। ਤੇ ਇੰਨੇ ਪਾਣੀ ਪੂਣੀ ਪਿਆ ਇੱਧਰ, ਆਪਾਂ ਇਹਨੂੰ ਚੱਕ ਕੇ ਸਾਰੇ ਸਮਾਨ ਫਰਿੱਜ 'ਚ ਫਿੱਟ ਕਰ ਦਿੰਦੇ ਆ, ਪਤਾ ਲੱਗ ਜਾਊਗਾ ਵੀ ਕਿਹੜਾ ਸਮਾਨ ਆਪਣੇ ਰਹਿੰਦਾ ਤੇ ਕਿਹੜਾ ਕਿ ਆਪਾਂ ਮਾਰਕੀਟ ਤੋਂ ਲੈ ਕੇ ਆਉਣ ਵਾਲਾ। ਤੇ ਥੱਲੇ ਪੇਟੀਆਂ ਪਈਆਂ, ਦੇਖੋ ਹੈਨਕਨ ਦੀ ਪਈ ਹੈ ਇੱਕ, ਤੇ ਇੱਕ ਪਰੋਨੀ ਦੀ ਪਈ ਹੈ। ਦਵਿੰਦਰ ਸਿੰਘ ਆਪਣਾ ਉਹ ਸਾਹਮਣੇ ਦੇਖੋ ਮਸ਼ੀਨ ਤੋਂ ਕਫੇ ਕੱਢ ਰਹੇ ਆ। ਤੇ ਤੁਸੀਂ ਮਿੱਤਰੋ ਇੱਕ ਵਾਰੀ ਨਾ ਆਪਣੇ ਕੈਮਰੇ ਦਾ ਜ਼ੂਮ ਚੈੱਕ ਕਰੋ ਕਿੰਨਾ ਵਧੀਆ। ਇਹ ਆਪਣਾ ਫੋਨ ਹੈ ਸੋਲਾਂ ਪ੍ਰੋ, ਦੇਖੋ ਐਨ ਦਵਿੰਦਰ ਹੱਥ ਖੜਾ ਕਰਦਾ, ਦੇਖੋ ਇਧਰ ਨੂੰ, ਉਹ ਦੇਖੋ ਕਫੇ ਇੱਕ ਪੀ ਲਈ ਉਹਨੇ, ਦੂਜੀ ਕੱਢਣ ਨੂੰ ਤਿਆਰ। ਜ਼ੂਮ ਦੇਖ ਕਿੰਨੀ ਦੂਰ ਤੱਕ ਕੈਚ ਕਰ ਲਿਆ, ਉਹ ਦੇਖੋ ਉਹ ਉੱਥੇ ਖੜਾ ਦਵਿੰਦਰ ਸਿੰਘ ਆਪਣਾ। ਆਇਆ ਵੀ ਦਵਿੰਦਰ ਸਿੰਘ ਆਇਆ।
ਆਪਣਾ ਕੱਪ ਚਾਹ ਦਾ ਪੀ ਆਇਆ ਹੈ ਨਾਲ ਇੱਕ। ਮੈਂ ਕਰ ਲਿਆ, ਕੈਪਚਰ ਕਰ ਲਿਆ ਕੈਮਰੇ, ਸਾਰਾ ਕੁਝ ਦੇਖ ਲਿਆ ਮੈਂ।
ਸੀ।
ਇਹ ਆਪਣੀ ਕਫੇ ਮਕਿਆਤੋ ਹੈ ਤੇ ਆਹ ਕੀ ਲੈਂਦਾ ਨਾਲ ਇੱਧਰ ਸਮਾਨ ਸੁਪਰੀ ਦਾ।
ਇਹ ਸੁਪਰੀਆਂ ਸਮਾਨ।
ਓਕੇ, ਸੁਪਰੀ ਬਣਨੀ ਹੈ ਜੇ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਚਲੋ ਪੀਏ ਚਾਹ, ਫਿਰ ਆਪਾਂ ਕਰੀਏ ਕੰਮ ਸਟਾਰਟ ਆਪਣਾ।
ਸਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਵੇਰੇ ਸਵੇਰੇ।
ਸਵੇਰੇ ਸਵੇਰੇ ਆਲੂ ਲੈਣ ਆਏ ਸੀਗੇ ਜੀ, ਮੈਂ ਦੇਖੇ ਨੀ ਘਰੇ ਆਲੂ ਖਤਮ ਹੋ ਗਏ ਜੀ। ਫਿਰ ਇੱਥੇ ਦੋ ਪੈਕਟ ਪਏ ਸੀ, ਮੈਂ ਘਰ ਵਾਸਤੇ ਹੀ ਮੰਗਾਇਆ ਸੀਗਾ।
ਠੀਕ ਹੈ, ਓਕੇ।
ਫਿਰ ਮੈਂ ਆਹ ਲੈ ਚੱਲੀ ਜੀ।
ਅੱਜ ਬਣਾਉਣਾ ਕੀ ਹੈ? ਆਲੂ ਤੇ ਨਾਲ ਬੜੀਆਂ, ਆਲੂ ਮਟਰ।
ਮਟਰ, ਆਲੂ ਮਟਰ ਜੀ। ਹਾਂਜੀ।
ਮਟਰ ਦਾ ਬੰਦਾ ਲੈਣ ਚੱਲਿਆ ਹੁਣ ਵਿਚਾਰਾ, ਹੁਣ ਮਾਰਕੀਟ ਜਾ ਕੇ ਆਇਆ।
ਅੱਛਾ ਜੀ।
ਪਹਿਲਾਂ ਰਾਤੀ ਪਹਿਲਾਂ ਨਾਲ ਚਾਹ ਲੈਣ ਭੇਜੇ, ਨਾਲੇ ਭੇਜਣਾ ਸੀਗਾ।
ਮੈਨੂੰ ਤਾਂ ਐਸੇ ਪਏ ਹੁੰਦੇ ਆ ਜੀ, ਫਿਰ ਅੱਜ ਹੈ ਨਹੀਂ, ਖਤਮ ਹੋ ਗਏ ਮਟਰ ਵੀ।
ਠੀਕ ਹੈ, ਠੀਕ ਹੈ ਜੀ।
ਨਹੀਂ ਤਾਂ ਰਸ
ਅਸੀਂ ਲੱਗੇ ਸਾਫ ਅੱਜ ਵੈਸਪੇ ਕੱਢਣ ਲੱਗੇ ਇਹਦੇ ਅੱਜ।
ਅੱਛਾ ਜੀ।
ਇਹ ਥੱਲੇ ਗਲੀਆਂ ਨੇ, ਕੱਲ ਕਹਿੰਦੀ ਸੀ ਕੁੜੀ ਜੋ ਕਹਿੰਦੀ ਵੈਸਪਾ ਆ ਗਿਆ, ਵੈਸਪਾ ਆ ਗਿਆ।
ਹਾਂਜੀ।
ਮੈਂ ਕਿਹਾ ਤੇ ਵੈਸਪਾ ਸਕੂਟਰ ਆ ਗਿਆ ਕਿਤੇ।
ਅੱਛਾ ਜੀ, ਹਾਂਜੀ।
ਇਹਨੂੰ ਕਹਿੰਦੇ ਜਿਹੜੇ ਆਪਣੇ ਮੱਖੀ, ਮਧੂ ਮੱਖੀ ਨੂੰ ਵੈਸਪਾ ਕਹਿੰਦੇ।
ਮੱਖੀ ਮਧੂ ਮੱਖੀ, ਹਾਂਜੀ।
ਵੈਸਪਾ ਇੱਕ ਥੱਲੇ ਕੱਢ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਐ ਵਿੱਚੋਂ ਕਰਕੇ ਵੀ ਸਪਰੇਅ ਵਿੱਚ ਮਾਰ ਦੇਣੀ, ਠੀਕ ਹੈ।
ਠੀਕ ਹੈ ਜੀ। ਹੋਰ ਭੱਜ ਜਾਣਗੇ, ਹੁਣ ਤਾਂ ਦਿਨ ਹੈ। ਫਿਰ ਆਪਾਂ ਵਿੱਚ ਇਹਨਾਂ ਦੇ ਗਲੀਆਂ ਕਰ ਲੈਣੇ, ਵਿੱਚ ਵੜੀ ਜਾਂਦੇ ਆ ਹਨਾ।
ਹਾਂ ਹਾਂ, ਵਿੱਚ ਬੰਦ ਕਰਕੇ ਪੱਕੇ ਤੌਰ ਸੀਮੈਂਟ ਲਾ ਦਾਂਗੇ, ਪੱਕੇ ਪੈਂਚ ਲਾ ਦਾਂਗੇ, ਠੀਕ।
ਸਹੀ ਹੈ ਜੀ, ਪੱਕਾ ਜੀ, ਠੀਕ ਹੈ ਜੀ।
ਬਣਾ ਫੇ ਜਾ ਕੇ ਅੰਬਰਸਰੇ ਦੀਆਂ ਬੜੀਆਂ, ਵੇ ਮੈਂ ਖਾਂਦੀ ਨਾ, ਤੂੰ ਕਰੇ ਚੰਨ ਅੜੀਆਂ, ਵੇ ਮੈਂ ਸਹਿੰਦੀ ਨਾ, ਵੇ ਤੂੰ ਛੜਾ ਛੜਾਂਗੇ ਤੇਰੀ ਬੋਦੀ ਮੇਰੇ ਹੱਥ।
ਠੀਕ ਹੈ ਜੀ। ਸਹੀ ਹੈ ਜੀ। ਛੜਾ ਛਟਾਂਗ ਨਹੀਂ, ਕੁਛ ਹੋਰ ਕਹਿੰਦੇ ਹੁੰਦੇ ਆ ਕਿ ਛੜਾ ਛਟਾਂਗ ਕਹਿੰਦੇ ਹੁੰਦੇ ਆ?
ਛੜਾ ਛੜਾ ਕਹਿੰਦੇ ਬੋਦੀ ਮੈਂ ਕੱਢਣਾ ਹੀ ਕੱਢ, ਰੱਖਣਾ ਹੀ ਰੱਖ ਨਾ।
ਹਾਂਜੀ।
ਬੜੀਆਂ ਦੇ ਵਿੱਚ ਭਾਈ।
ਨਹੀਂ, ਬੜੀਆਂ ਤਾਂ ਹੈ ਹੀ ਨਹੀਂ ਜੀ ਆਪਣੇ, ਲਿਆਂਦੀਆਂ ਹੀ।
ਠੀਕ ਹੈ, ਠੀਕ ਹੈ, ਠੀਕ ਹੈ। ਆਲੂ ਮਟਰ ਬਣਾਓ, ਠੀਕ ਹੈ। ਵਿੱਚ ਪਨੀਰ ਪਾ ਲਈ ਮਾੜਾ, ਤਫੂ ਪਾ ਲਈ, ਠੀਕ ਹੈ।
ਆਲੂ ਮਟਰ। ਠੀਕ ਹੈ ਜੀ, ਠੀਕ ਹੈ ਜੀ।
ਆਹ ਲਿਆਂਦਾ ਮੇਰੇ ਤੋਂ ਸਮਾਨ ਦਵਿੰਦਰ ਸਿੰਘ ਆਪਣੇ, ਜਿਹਦੇ ਸੁਪਲੀਆਂ ਬਣਨੀਆਂ। ਦੇਖੋ ਗਾਜਰਾਂ ਪੈਣੀਆਂ ਵਿੱਚ, ਸਹਿਜਨ ਪੈਣਾ, ਪਿਆਜ਼ ਪੈਣਾ, ਤੇ ਇੱਧਰ ਆਪਣੀ ਚੱਲਦੀ ਆ ਇੰਪਾਸ ਤੋਂ ਬਣ ਰਹੀ ਆ। ਪਾਣੀ ਪਾਤਾ, ਸਾਰਾ ਸਮਾਨ ਪਾਤਾ, ਬਸ ਆਟਾ ਪਾਉਣਾ ਇਹ 'ਚ। ਆਟੇ ਗੁੰਨਣੇ, ਆਟਾ ਗੁੰਨਣਾ, ਪੇੜੇ ਪੂੜੇ ਕਰਾਂਗੇ ਅੱਜ ਬਾਅਦ 'ਚ ਅੱਜ। ਤੇ ਇੱਧਰ ਬੰਦੇ ਆਪਣੇ ਅੰਦਰ ਤਿਆਰੀਆਂ ਕਰ ਰਹੇ ਨੇ, ਸਾਰੀਆਂ ਲੱਗੇ ਹੋਏ ਨੇ। ਤੇ ਇਹਨੂੰ ਬਣਾਉਣਾ ਆਪਾਂ ਨੇ, ਸੁਪਲੀ ਧਰਨੀ ਅੱਜ ਆਪਾਂ ਨੇ।
ਹਾਂਜੀ।
ਚਾਹ ਤਾਂ ਪੀਤੀ ਹੁੰਦਾ,
ਹਾਂਜੀ, ਆਪਣੀ
ਚਾਹ ਭੁੱਲ ਗਏ ਜੀ।
ਚਾਹ ਭੁੱਲ ਗਏ ਪੀਣੀ।
ਹਾਂਜੀ ਹਾਂ, ਕੰਮ ਕੰਮ ਦੀ ਵਾਲੀ ਟੈਨਸ਼ਨ ਲੈਂਦਾ ਜੀ।
ਦਵਿੰਦਰ ਦੋ ਵਾਰ ਚਾਹ ਵੀ ਆਇਆ। ਸਹੀ ਗੱਲ ਹੈ ਦਵਿੰਦਰ, ਇਹ ਬਹੁਤ ਆਦਤਾਂ ਖੜਦੇ ਨਾ ਜੋੜ ਕੇ, ਜਿਹੜਾ ਅਰਦਾਸ ਖੜਦਾ ਨਾ ਬੰਦਾ ਨਾ, ਹੈਂ
ਹੋਰ ਹੱਥ ਮੈਂ ਅਰਦਾਸ ਚਾਹੁੰਦੇ ਨੇ, ਇਹਨੂੰ ਪਹਿਲਾਂ ਵੀ ਕਹੀ ਨਹੀਂ।
ਇਹ ਜਾਦੂ ਆਈ ਮੁੱਠੀ ਜੇ ਖੋਲ ਖੋਲਤੀ ਬਸ ਹਰ ਮੁੱਠੀ ਵੜ ਜਾਂਦੀ ਵਿੱਚ।
ਕਹਿੰਦਾ ਨੰਨੇ ਮੁੰਨੇ ਬੱਚੇ ਤੇਰੀ ਮੁੱਠੀ ਮੇ ਕਿਆ ਹੈ, ਮੁੱਠੀ ਮੇ ਹੈ ਤਕਦੀਰ ਮੇਰੀ।
ਹਾਂਜੀ ਹਾਂ।
ਬਗਾ ਦੇ ਫਿਰ।
ਦਿਖਾ ਤਕਦੀਰ ਆਪਣੀ,
ਨਹੀਂ ਨਹੀਂ, ਖੋਲਣੀ ਨਹੀਂ।
ਕਿਆ ਹੈ ਮੁੱਠੀ ਮੇ ਨਾ।
ਇਹ ਕੋਈ ਜਾਦੂ ਕਰਕੇ ਕੋਈ ਚੀਜ਼ ਕੱਢਦਾ
ਨਹੀਂ, ਇਹ ਜੀ ਇਹ ਜੀ ਇਹ ਜੀ ਦਿਖਾਉਣ ਵਾਲੀ ਚਾਹੀਦੀ ਹੈ ਨਾ। ਇਹ ਦਵਿੰਦਰ ਦੀ ਖੂਬਸੂਰਤੀ ਦਾ ਮਿੱਤਰੋ ਰਾਜ ਹੈ, ਇਹ ਨਹੀਂ ਦਿਖਾ ਸਕਦੇ ਅਸੀਂ ਕਿਸੇ ਨੂੰ, ਠੀਕ ਹੈ ਦਵਿੰਦਰ?
ਯਾਰ।
ਹਾਂ ਜੀ।
ਚਲਿਏ ਨਿਕਲੀਏ।
ਇਹ ਇਹ ਟਰਬੋ ਜੀ, ਟਰਬੋ।
ਇਹ ਤਾਂ
ਇਹ ਬਾਹਰਲੀ ਟਰਬੋ ਹੀ ਮੁੱਠੀ ਚ ਮੇਰੀ ਇਹ ਕੋਲ ਨਹੀਂ।
ਉਹ ਸਮਝਣਾ ਸਾਰਿਆਂ ਨੂੰ, ਹੁਣ ਸਮਝਣਾ ਸਾਰਿਆਂ ਨੇ।
ਹਰ ਵਾਰ ਪਤਾ ਲੱਗ ਗਿਆ।
ਚਲੋ ਚੱਲੀਏ। ਹਰਮਨ ਗੁੰਦੇ ਵਾਲਾ ਆਟਾ ਇਹਨੇ ਹਰਮਨ ਹੀ ਪਾਸਤਾ ਪੂਸਤਾ ਬਣਾਊਗਾ ਤੇ ਆਪਾਂ ਇਹਨੇ ਜਾ ਕੇ ਮਿੱਤਰੋ ਸਮਾਨ ਸੁਣ ਲਈਏ। ਤੁਹਾਨੂੰ ਪਰਫਿਊਮ ਦਿਖਾਵਾਂ ਕਿਵੇਂ? ਆ ਦੇਖੋ ਪਰਫਿਊਮ, ਇਹ ਹੈਗਾ ਪਰਫਿਊਮ ਮਿੱਤਰੋ ਇੱਕ ਮਿਲੀਅਨ ਦਾ। ਆਪਣੇ ਨਾ ਇੱਕ ਸ਼ਾਪ ਤੇ ਆਪਣਾ ਕਸਟਮਰ ਆ, ਆਪਣਾ ਸਾਰੇ ਕਸਟਮਰ ਭਰਾਵਾਂ ਮੇਰੇ ਕਸਟਮਰ ਆਪਣੇ, ਤੇ ਉਹਦਾ ਮੰਨ ਲਓ ਉਹਨੇ ਕਾਰੋਬਾਰ ਸ਼ੁਰੂ ਕੀਤਾ ਹੈ, ਪਰਫਿਊਮ ਏਦਾਂ ਬਣਾ ਕੇ ਵੇਚਦਾ ਉਹ। ਮੰਨ ਲਓ ਵੀ ਜਿੱਦਾਂ ਇਹ ਇੱਕ ਮਿਲੀਅਨ ਦਾ, ਉਹਨੇ ਆਪ ਤਿਆਰ ਕੀਤਾ ਫੈਕਟਰੀ ਦੇ ਵਿੱਚ, ਜਿਹੜੀ ਆਪ ਗਾਹਾਂ ਕੰਮ ਕਰਦਾ ਹੈ, ਉਹ ਸਾਊਥ ਅਮਰੀਕਾ ਤੋਂ ਹੈ। ਤੇ ਬਿਲਕੁਲ ਜਿਹੜੀ ਇਹਦੀ ਫਰੈਗਨੈਂਸ ਹੈ ਨਾ, ਬਿਲਕੁਲ ਐਨ ਇੱਕ ਮਿਲੀਅਨ ਵਰਗੀ ਆ, ਤੇ ਰੇਟ ਕੁਝ ਵੀ ਨਹੀਂ ਹੈਗਾ। ਤੇ ਉਹ ਕੱਲ ਮੈਨੂੰ ਜਾਣ ਕੇ ਦੇ ਗਿਆ, ਕਹਿੰਦਾ ਵੀ ਇਹਨੂੰ ਵਰਤੀ, ਕਹਿੰਦਾ ਤੈਨੂੰ ਪਸੰਦ ਆਇਆ, ਫੇਰ ਕਹਿੰਦਾ ਤੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਕਹਿ ਦੀ ਵੀ ਉਹ ਵੀ ਲੈ ਲੈਣਗੇ। ਕੋਈ ਤਾਂ ਹੁੰਦਾ ਸਾਰੇ ਹੁੰਦੇ ਬੰਦੇ ਨੂੰ ਵੀ ਹਾਂ ਜੇ ਕੋਈ ਗਾਹਕ ਆਉਂਦੇ ਜਾਂਦੇ ਰਹਿੰਦੇ ਆ, ਤੇ ਇਦਾਂ ਵੇਚਦੇ ਪਰਫਿਊਮ ਉਰੇ। ਇਹ ਇੱਕ ਮਿਲੀਅਨ ਬਹੁਤ ਘੈਂਟ ਸਮੈਲ ਹੈ ਇਹਦੀ, ਇੱਕ ਮਿਲੀਅਨ ਦੀ ਮਿੱਠੀ ਮਿੱਠੀ ਸਮੈਲ ਹੈ। ਦਵਿੰਦਰ ਚੱਲੀਏ ਮੱਲ ਫਿਰ, ਆਓ ਚੱਲੀਏ। ਤੇ ਮੈਂ ਤੇ ਦਵਿੰਦਰ ਮੈਂ ਜਾ ਕੇ ਅਸੀਂ ਸਮਾਨ ਲੈ ਕੇ ਆਏ, ਫਿਰ ਆ ਕੇ ਧਰ ਦਿੰਦੇ ਸੁਪਰ, ਠੀਕ ਹੈ। ਇੱਕ ਫਰਿੱਜਾਂ ਭਰ ਦੇ ਇੱਕ ਵਾਰੀ ਆਪਾਂ, ਕਿਉਂਕਿ ਤਾਂ ਟਾਈਮ ਤੇ ਨਾ ਫਰਿੱਜਾਂ ਭਰ ਹੋ ਜਾਣ ਨਾ, ਫਿਰ ਸਮਾਨ ਵਧੀਆ ਠੰਡਾ ਰਹੇ ਸ਼ਾਮ ਤੱਕ, ਨਹੀਂ ਫਿਰ ਫਰਿੱਜਾਂ ਬਹੁਤ ਜ਼ਿਆਦਾ ਟਾਈਮ ਲਾਉਂਦੀਆਂ ਨੇ ਸਮਾਨ ਠੰਡਾ ਕਰਨ ਵਾਸਤੇ। ਰਾਤ ਚਾਰ ਛਿੱਟਾਂ ਪਈਆਂ ਨੇ ਮੀਂਹ ਦੀਆਂ, ਤੇ ਗੱਡੀ ਕਾਲੀ ਦੀ ਜੱਖਣਾ ਦੇਖੋ ਮੈਂ ਤਾਂ ਸਾਰੀ ਪੱਟਤੀ ਹੈ। ਚੰਗੀ ਤਰ੍ਹਾਂ ਮੀਂਹ ਵੀ ਨਹੀਂ ਪਿਆ ਹੈਗਾ, ਚੰਗੀ ਤਰ੍ਹਾਂ ਪੈ ਜਾਂਦਾ ਚੱਲ ਸ਼ਾਂਤੀ ਤਾਂ ਆ ਜਾਂਦੀ, ਠੰਡ ਹੋ ਜਾਂਦੀ। ਨਾਰਥ ਦੇ ਵਿੱਚ ਉਧਰ ਮੈਨੂੰ ਭੈਣ ਦਾ ਫੋਨ ਆਇਆ ਸੀ ਕੱਲ, ਕਹਿੰਦੇ ਬਹੁਤ ਸੋਹਣਾ ਮੌਸਮ ਉਧਰ ਤਾਂ, ਸਾਡੇ ਤਾਂ ਮੀਂਹ ਪੈਂਦਾ। ਮੈਂ ਕਿਹਾ ਸਾਡੇ ਤਾਂ ਬਹੁਤ ਗਰਮੀ ਹੈ ਭਾਈ ਉਰੇ। ਆਹ ਦੇਖੋ ਮੀਂਹ ਪਿਆ ਸੀਗਾ, ਲੱਗਦਾ ਸੀ ਵੀ ਬਣ ਜੂ ਗੱਲਬਾਤ, ਹੁਣ ਹੁਣ ਠੰਡ ਪੈ ਜੂ ਸਾਰੇ ਸਾਰਿਆਂ ਦੇ ਕਾਲਜੇ ਦੇ ਵਿੱਚ। ਗਰਮੀ ਬਹੁਤ ਹੈ ਨਾ, ਪਰ ਫਿਰ ਵੀ ਨਹੀਂ ਗੱਲ ਬਣੀ ਹੈਗੀ। ਗੱਡੀ ਉਰੇ ਕੀ ਰੱਬ ਜਾਣ ਲਈ ਗੱਲੀ ਬਸ ਐਨ ਏਦਾਂ ਹੀ। ਤੇ ਹੁਣ ਆਪਾਂ ਸਟਿੱਕਰ ਹੀ ਮਤਲਬ ਚੇਂਜ ਕਰ ਦੇਣਾ ਆਪਾਂ ਨੇ। ਇਹ ਆ ਸਾਰਾ ਦੇਖ ਧੁੱਪ ਦੇ ਨਾਲ ਖਰਾਬ ਹੋ ਗਿਆ ਗਰਮੀ ਦੇ ਵਿੱਚ ਨਾ, ਜਦੋਂ ਖੜਦੀ ਗੱਡੀ ਸਿੱਧੀ ਧੁੱਪ ਪੈਂਦੀ ਹੈ, ਸਾਰੇ ਖਰਾਬ ਹੋ ਗਿਆ। Nagra vlogs YouTube, Nagra vlogs channel ਤੇ ਵੈਸੇ ਤਾਂ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕੀਤਾ ਬਾਈ ਹੋਣਾ, ਪਰ ਫਿਰ ਵੀ ਜੇ ਕੋਈ ਅੱਜ ਮੇਰਾ ਭੈਣ, ਕੋਈ ਵੀਰ, ਕੋਈ ਬੱਚਾ ਨਵਾਂ ਆਪਣੇ ਚੈਨਲ ਵਲੌਗ ਨੂੰ ਦੇਖਦਾ ਹੋਵੇ ਤਾਂ ਜਰੂਰ ਜਾ ਕੇ ਸਬਸਕ੍ਰਾਈਬ ਜਰੂਰ ਕਰ ਲਓ ਆਪਣੇ ਚੈਨਲ ਨੂੰ। ਚਲਿਏ ਸਾਹ ਜੀ,
ਹਾਂਜੀ ਹਾਂਜੀ ਭਾਜੀ। ਗੱਡੀ 'ਚ ਖੁਸ਼ਬੂ ਬਹੁਤ ਵਧੀਆ ਹੁੰਦੀ ਹੈ ਜੇ ਕੀ ਚੱਕਰ ਹੈ।
ਸ਼ੁਰੂ ਕਰੀਏ। ਆਹ ਲਵਾਇਆ ਉਧਰੋਂ ਤੇ ਆਹ ਵਾਲਾ ਇਹ ਪਰਫਿਊਮ ਆ ਮਿੱਤਰ ਗੱਡੀ ਚਲਾਉਣ ਵਾਲਾ, ਉਧਰ ਲਾਇਆ ਸੀਗਾ ਮੈਂ। ਪਰ ਇਹ ਜਿਹੜਾ ਆਹ ਵਾਲਾ ਮਾਰਕ ਹੈ ਨਾ, ਪੌਪ ਦਾ ਮਾਰਕ ਹੈ, ਪੀ ਓ ਪੀ ਪੌਪ, ਇਹਦਾ ਬੈਸਟ ਪਰਫਿਊਮ ਹੁੰਦਾ, ਬਹੁਤ ਟਾਈਮ ਕੱਢ ਜਾਂਦਾ ਗੱਡੀ ਵਿੱਚ ਇਹ ਲੱਗਿਆ ਵਾ। ਨਹੀਂ ਆਪਾਂ ਆਮ ਟੰਗ ਦਿੰਦੇ ਇੱਥੇ, ਟੰਗ ਦਿੰਦੇ ਕਈ ਵਾਰ, ਜਾਂ ਗੱਡੀ ਧੋਣੇ ਉਹ ਟੰਗ ਦਿੰਦੇ ਆ ਨਾ, ਇੱਥੇ ਲਟਕਾ ਦਿੰਦੇ ਆ, ਉਹਦੀ ਸਮੈਲ ਬਹੁਤ ਘੱਟ ਹੁੰਦੀ, ਬਹੁਤ ਘੱਟ ਸਮਾਂ ਕੱਢਦਾ ਇਹ, ਬਹੁਤ ਸਮਾਂ ਕੱਢਦਾ।
ਉਹ ਜ਼ਿਆਦਾਤਰ ਇੱਥੇ ਹੁੰਦਾ ਜਿੱਦਾਂ ਉਰੇ। ਹਾਂਜੀ ਹਾਂ।
ਹੁਣ ਬੰਦ ਪਿਆ, ਹੁਣ ਇਹਦੀ ਬਿਲਕੁਲ ਇਹਦੀ ਫਰੈਗਰੈਂਸ ਨਹੀਂ ਹੈਗੀ।
ਅੱਛਾ ਜੀ।
ਜਾਂ ਗੱਡੀ ਸਟਾਰਟ ਹੋਣੀ ਆ, ਇਹ ਤੋਂ ਹਵਾ ਨਿਕਲਣੀ ਬਲੋਰ ਦੇ ਵਿੱਚੋਂ, ਉਹਨਾਂ ਟਾਈਮ ਜਿਹੜਾ ਬਲੋਰ ਨੂੰ ਚੱਲਣਾ ਉਹਨਾਂ ਟਾਈਮ ਚੱਲਣਾ ਨਹੀਂ। ਇਹਦਾ ਫਾਇਦਾ ਬਹੁਤ ਲੌਂਗ ਟਾਈਮ ਕੱਢ ਜਾਂਦਾ ਇਹ।
ਤੇ ਅੱਛਾ ਜੀ। ਨਾਲੇ ਪਤਾ ਵੀ ਨਹੀਂ ਲੱਗਦੀ ਲੱਗੇ ਹੋਏ ਦਾ।
ਹਾਂ, ਨਾਲ ਸੋਹਣਾ ਵੀ ਲੱਗਦਾ ਹੈ ਹਨਾ, ਘੈਂਟ ਵੀ ਲੱਗਦਾ।
ਹਾਂਜੀ ਹਾਂ, ਸੋਹਣਾ ਵੀ ਲੱਗਦਾ।
ਤਾਂ ਵੀ ਸਮਾਨ ਹੀ ਮਿੱਤਰੋ ਆਪਾਂ ਲਿਆ ਕੇ ਸਾਰੀਆਂ ਫਰਿੱਜਾਂ ਭਰਤੀਆਂ ਤੇ ਕਰੇਲੋ ਕਰਤੀ ਆਪਾਂ ਨੇ ਖਾਲੀ। ਤੇ ਇੱਧਰ ਮੁੰਡੇ ਲੱਗੇ ਹੋਏ ਆ ਰਾਤ ਵਾਲੇ ਕੇਕ ਨੂੰ ਬਾਲੀ ਕਰਨ ਲੱਗੇ ਹੋਏ ਆ। ਕਹਿੰਦੇ ਕੇਕ ਹੈ ਸਵਾਦ ਆ ਕੇਕ।
ਬਾਲਾ ਘੈਂਟ ਹੈ ਜੀ, ਬਹੁਤ ਸਵਾਦ ਹੈ, ਬਹੁਤ ਸਵਾਦ ਹਾਂਜੀ।
ਇਹ ਹੱਥ ਵੇਖੋ, ਇਹ ਹੱਥ ਵੇਖੋ।
ਆ ਕੀ ਆ?
ਉਹ ਖਾਣਾ ਹੱਥਾਂ ਨਾਲ ਹੀ ਖਾਣਾ ਮੰਮਾ, ਨਹੀਂ ਆਏ ਤਾਂ ਨਹੀਂ ਖਾਂਦਾ, ਇਹ ਨਾਲ ਕੱਟ ਕੇ ਫੇਰ ਖਾਣਾ।
ਐ ਕਰਨਾ ਐ।
ਕਟਿੰਗ ਕਰੇ, ਕੱਟਦਾ ਇੱਕ ਵਾਰ ਹੁੰਦਾ ਕੇਕ।
ਸਵਾਦ ਇਦਾਂ ਹੀ ਆਉਣਾ ਬਸ।
ਸਹੀ ਗੱਲ। ਤੇ ਕੇਕ ਦੇਖੋ ਮਿੱਤਰੋ ਕਰੇ ਵਾਲਾ ਇਹ ਇਹ ਜੀ ਪਾਇਆ ਕੀ ਹੋ ਜਾਏਗਾ ਕੇਕ ਦੇ ਵਿੱਚ, ਦਿਖਾਇਓ ਮਾੜਾ ਜਿਹਾ। ਇਹ ਹੈਗਾ ਨੁਤੇਲੇ ਵਾਲਾ। ਇਹ ਕੇਕ ਦਾ ਮਿੱਤਰੋ ਨਾਂ ਹੁੰਦਾ, ਜਿੱਦਾਂ ਪੀਜ਼ੇ ਨੂੰ ਨਹੀਂ ਮਰਗਰੀਤਾ ਹੁੰਦਾ, ਇਦਾਂ ਹੁੰਦਾ। ਇਹ ਕੇਕ ਦਾ ਨਾਂ ਹੈਗਾ ਮਲੂ।
ਮਲੂ, ਅੱਛਾ ਜੀ।
ਹਾਂ, ਇਹ ਮਲੂ ਕੇਕ ਹੈ, ਇਹਦੇ ਨਾਂ ਹੋਣੇ ਕੇਕ ਦੇ।
ਭਾਜੀ ਦੀ ਫੈਕਟਰੀ ਦੇ ਕੇਕ ਬਹੁਤ ਸਵਾਦ ਹੁੰਦੇ ਜੀ ਵੈਸੇ, ਆਹ ਗੱਲ ਮੰਨਣ ਵਾਲੀ।
ਇਹ ਤਾਂ ਫਿਰ ਗੱਲ ਹੈ ਹੀ। ਜਿੱਦਾਂ ਆਪਣੀ ਦੁਕਾਨ ਤੇ ਪੀਜ਼ੇ ਸਵਾਦ ਹੈ, ਉਹਨਾਂ ਦੇ ਕੇਕ ਸਵਾਦ ਹੈ।
ਹਾਂਜੀ, ਕੁਆਲਿਟੀ ਬਹੁਤ ਹਾਈ ਤੇ ਟੇਸਟ ਬਹੁਤ ਸਿਰਾ ਜੀ।
ਹੂੰ ਇਹ ਤਾਂ ਨਾਰਮਲ ਇੱਕ ਡੀ ਵਾਲਾ ਵੀ ਬਣਾਉਂਦੇ ਨੇ, ਡੀ ਵਾਲਾ ਉਹ ਵੀ ਬਹੁਤ ਸਵਾਦ ਹੁੰਦਾ, ਉਹ ਬਹੁਤ ਟੌਪ ਦਾ।
ਹਾਂ ਹਾਂ। ਤੇ ਤੁਸੀਂ ਮਿੱਤਰੋ ਜੇ ਆਰਡਰ ਕਰਨਾ ਵਾਲਾ ਕੇਕ ਨਾ, ਇਹਨੂੰ ਮਲੂ ਕਹਿੰਦੇ ਆ, ਤੇ ਇਹ ਵੀ ਬਹੁਤ ਟੇਸਟੀ ਹੁੰਦਾ। ਪੰਜ ਸਪਾਨੀਆ ਵਿੱਚ ਬਣਿਆ ਹੁੰਦਾ ਇਹਦੇ ਨਾਲ, ਤੇ ਨੁਤੇਲਾ ਪਾਇਆ ਹੋਇਆ ਤੇ ਪਾਨਾ ਉੱਪਰ ਪਾਇਆ ਹੋਇਆ ਫਰੇਸਕੋ, ਤੇ ਮਲੂ ਨਾਂ ਹੈ ਕੇਕ ਦਾ। ਤੇ ਤੁਸੀਂ ਜਦੋਂ ਬਰਥਡੇ ਪਾਰਟੀ ਕਦੇ ਹੋਵੇ ਤੇ ਫੰਕਸ਼ਨ, ਤਾਂ ਇਹ ਆਰਡਰ ਕਰਕੇ ਦੇਖਿਓ, ਮਲੂ ਬਹੁਤ ਟੇਸਟੀ ਆ।
ਮਲੂ ਮਲੂ ਨੂੰ ਜੋ ਜ਼ਰੂਰ ਯਾਦ ਕਰਿਓ।
ਮਲੂ ਨੂੰ ਜ਼ਰੂਰ ਯਾਦ ਕਰਿਓ।
ਜਿਹੜੀ ਆ ਵਿਚਾਲੇ ਜਿਹੀ ਕਰੀਮ ਪਾਈ ਹੋਈ ਨੀ, ਇਹ 'ਚ ਬਹੁਤ ਜਾਦੂ ਮੰਤਰ ਹੀ ਹੈ ਇੱਥੇ।
ਜਾਦੂ ਦਾ ਸਵਾਦ ਜੀ ਮਿੱਠੀ ਹੈ ਨਾ, ਫਿਰ ਜ਼ਿਆਦਾ ਘੈਂਟ ਹੈ ਨਾ।
ਹਾਂਜੀ ਹਾਂ,
ਇਹਨਾਂ ਤਾਂ ਕਫੇ ਨਹੀਂ ਚਾਹੀਦੀ, ਇਹਨਾਂ ਤਾਂ ਚਾਹ ਚਾਹੀਦੀ ਇੰਡੀਆ ਵਾਲੀ ਆਪਣੀ, ਹੈ ਨਾ।
ਸਹੀ ਗੱਲ ਹੈ।
ਕੱਪ ਹੋਵੇ ਦੂਆ ਵਾਲਾ ਜਿਹੜਾ ਤੂੰ ਕਹਿੰਦਾ ਪਹਿਲਾਂ ਕੱਪ ਸਟੀਲ ਵਾਲਾ ਲੱਸੀ ਕੰਗਣੀ ਵਾਲਾ ਗਲਾਸ ਹੋਵੇ, ਫਿਰ ਗੱਲ ਬਣਦੀ।
ਸਟੀਲ ਦਾ ਗਲਾਸ ਹੋਵੇ ਲੱਸੀ ਵਾਲਾ ਭਰਿਆ ਵਾ ਜੀ।
ਸਹੀ ਗੱਲ ਹੈ।
ਹਾਂਜੀ,
ਤੇ ਜਿਹੜਾ ਮੈਂ ਤੁਹਾਨੂੰ ਦੇਖਣਾ ਤੁਸੀਂ ਆਹ ਵਾਲੇ ਲੱਗੇ ਨੇ, ਇਹ ਵਾਲੇ, ਇਹ ਫੁੱਲ ਜਿਹੇ ਲੱਗੇ ਹੁੰਦੇ ਆ, ਇਹ ਵੀ ਖਾਣ ਜੋਗੇ, ਇਹ ਵੀ ਖਾ ਸਕਦੇ ਆ ਆਪਾਂ। ਉਹ ਤੇ ਬੰਦਾ ਖਾ ਰਿਹਾ, ਦੇਖੋ ਕਿੱਦਾਂ ਸੋਚਦਾ ਰਿਹਾ ਵੀ ਖਾਵਾਂ ਤਾਂ ਨਾ ਖਾਵਾਂ।
ਨਹੀਂ ਮੈਂ ਖਾ ਗਈ ਪਹਿਲਾਂ ਇੱਕ।
ਪਹਿਲਾਂ ਖਾ ਲਿਆ ਇੱਕ, ਲੈ ਤਾਂ ਵੀ ਖਾਣਾ ਫੁੱਲ।
ਹਾਂਜੀ।
ਨਹੀਂ, ਮੈਂ ਨਹੀਂ ਖਾਂਦਾ।
ਸਾਡੀ ਪੈਂਥਰੀ ਵੇਟ ਕਰਦੀ ਆ ਹੈ ਵੀ ਕਦ ਗੇਟ ਖੁੱਲੇ ਤੇ ਕਦ ਮੈਂ ਬਾਹਰ ਨੂੰ ਜਾਵਾਂ। ਹੈ ਬਾਈ, ਹੈ ਬਾਈ, ਇਹ ਉੱਥੇ ਜਾਂਦਾ ਗੇਟ ਗੇਟ ਕੱਢ ਕੇ ਮੁੜਨਾ ਜਾ ਕੇ।
ਹਾਂਜੀ, ਨਾ ਮੈਂ ਬਾਹਰ ਘੁਮਾ ਲਿਆਈ ਜੀ ਇਹਨੂੰ।
ਹੈ ਮੈਂ ਚ ਕੱਚ ਕੁੱਚ ਹੂੰ ਚੱਲ ਦੁਬਾਰਾ ਘੁਮਾ ਕੇ ਚਲੀ, ਗੋਦੀ ਆ ਜਾ ਮੇਰੀ, ਲੈ ਮੇਰੀ ਗੋਦੀ ਆ ਜਾ, ਆ ਜਾ ਆ ਜਾ, ਆ ਜਾ ਪੈਂਥਰ ਪੈਂਥਰ। ਹੁਣ ਵੱਡਾ ਹੋ ਗਿਆ, ਹੁਣ ਗੋਦੀ ਵੀ ਚੜਦਾ ਮੇਰੀ। ਆ ਚੱਲ ਬਾਹਰ ਨੂੰ, ਆ ਚੱਲ, ਤੈਨੂੰ ਘੁਮਾ ਕੇ ਬਾਹਰ। ਆ ਜਾ, ਆ ਜਾ ਵੀ ਆ ਜਾਓ। ਕਹਿ ਤੁਸੀਂ ਵੀ ਸ਼ਹਿਰੇ ਆ ਜਾਓ ਬਾਈ, ਕਿ ਸ਼ਹਿਰੇ ਸ਼ਹਿਰੇ ਆ ਜਾਓ। ਆ ਦੇਖੀ ਦਿਖਾਵਾਂ ਤੁਹਾਨੂੰ, ਆ ਬਾਹਰ ਆ ਪੈਂਥਰ, ਇਦਾਂ ਦਾ ਮਾਹੌਲ ਹੈ ਸਾਰਾ ਬਾਹਰ ਪੁੱਤ। ਉਹ ਦੇਖ ਤੇ ਦੇਖਿਆ ਕਦੇ ਯਾਰ ਪੀਜ਼ਾ ਬਾਹਰ ਦੇਖੀ ਕਦੇ ਇਦਾਂ ਦੀਆਂ? ਹੂੰ ਗੱਡੀਆਂ ਦੇਖੀਆਂ ਕਦੇ ਕਿ ਘੁੰਮਦੀਆਂ ਬਾਹਰ? ਹੈ
ਰੋਜ਼ ਦੇਖਦਾ ਹੈ ਜੀ, ਰੋਜ਼ ਦੇਖਦਾ ਹੈ ਜੀ।
ਹੈ ਉਹ ਦੇਖਦੇ ਤੁਸੀਂ ਘੁੰਮ ਕੇ ਜਾ ਕੇ ਮੇਰੇ ਨਾਲ। ਮੈਂ ਸ਼ਮਾਜ ਚ ਚਲਾ ਸੀ ਜਾਣਾ ਮੇਰੇ ਨਾਲ, ਜਾਣਾ ਮੇਰੇ ਸੀ। ਦੇਖ ਲੈ, ਦੇਖੋ ਮਿੱਤਰ ਬਾਲ ਕਿੱਦਾਂ ਦੇਖੋ। ਚੱਲ ਅੰਦਰ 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 ਦੇਖੋ ਅੰਦਰ। ਸਵੇਰੇ ਇੰਨੀ ਸਫਾਈ ਕੀਤੀ ਨਾਲੇ ਪੈਂਥਰ ਦੀ, ਫਿਰ ਵੀ ਪੈਂਥਰ ਦੇ ਬਾਲ ਟੀ-ਸ਼ਰਟ ਲਾਈ ਜਾਂਦੇ ਆ। ਕੋਈ ਨਹੀਂ ਪਤਾ ਕੋਈ ਵਿੱਚ ਮੇਰਾ ਵੀ ਕਮੈਂਟ ਵੀ ਕਰ ਸਕਦਾ ਮੈਨੂੰ ਵੀ ਡਰਟੀ ਇਦਾਂ ਇਦਾਂ, ਪਰ ਜਿਹੜੀ ਮਿੱਤਰ ਗੋਦੀ ਚੱਕ ਕੇ ਫੀਲਿੰਗ ਆਉਂਦੀ ਹੈ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ, ਹਨਾ ਪੈਂਥਰੀ? ਇਹ ਪਿਆਰ ਦੀਆਂ ਤੰਦਾਂ ਹੁੰਦੀਆਂ ਨੇ ਮਿੱਤਰੋ। ਸ਼ਮਾ ਕਿੱਥੇ ਬੁਰਸ਼, ਕਿੱਥੇ ਆਪਣਾ ਸਾਫ਼ ਕਰਨ ਵਾਲਾ?
ਉਹ ਜੀ ਇੱਥੇ ਖਤਮ ਹੋ ਗਿਆ ਉਹ, ਅਹ ਦੁਕਾਨ ਸ਼ਾਪ ਤੇ ਹੈਗਾ।
ਮੈਂ ਸ਼ੋਅ ਤੇ ਮੈਂ ਠੀਕ ਹੈ, ਠੀਕ ਹੈ ਪੈਂਥੀ, ਤੂੰ ਕੀ ਲੱਭਦਾ?
ਹਾਂਜੀ।
ਅਰੇ ਅਰੇ ਕੱਢ ਦੇ ਇਹਦੇ ਵਿੱਚੋਂ, ਇਹ ਇਦਾਂ ਕਰਦਾ, ਅਰੇ ਅਰੇ ਅਰੇ।
ਲੈ ਵੀ। ਹਾਂ ਹਾਂ ਜਿੱਤੀਏ, ਹਾਂ ਬੱਚੀਏ। ਚਲੋ ਮੈਂ ਜਾ ਕੇ ਸਮਾਨ ਜਾ ਕੇ ਚੱਕ ਲਿਆਵਾਂ।
ਠੀਕ ਹੈ ਜੀ।
ਤੇ ਨਾਲੇ ਮਿੱਤਰੋ ਆਪਾਂ ਤਾਰ ਲਈ ਆਪਣੇ ਵਾਲ ਤੇ ਕਮੈਂਟ ਕਮੈਂਟ ਨਾ ਕਰਿਓ ਬਿਨਾਂ ਵੀਰ। ਨਹੀਂ ਨਹੀਂ ਕਰਿਓ ਕਰਿਓ, ਆਪਣੇ ਦਿਲ ਦੀਆਂ ਭਾਵਨਾਵਾਂ ਪ੍ਰਗਟ ਕਰਨੀਆਂ ਚਾਹੀਦੀਆਂ ਸਾਰਿਆਂ ਨੂੰ, ਚੰਗੀਆਂ ਹੁਣ ਮਾੜੀਆਂ ਭਾਵਨਾਵਾਂ ਦਾ ਹਰੇਕ ਦੀ ਕਦਰ ਆਪਾਂ ਕਰਦੇ ਹਾਂ ਮਿੱਤਰੋ। ਹਰੇਕ ਦੀ ਭਾਵਨਾ ਦਾ ਕਦਰ ਪਰਮਾਤਮਾ ਸਾਨੂੰ ਕਰਨ ਦਾ ਬਲ ਬਖਸ਼ੇ, ਅਸੀਂ ਇਦਾਂ ਹੀ ਜਰਦੇ ਰਹੀਏ ਸਾਰੀਆਂ ਗੱਲਾਂ ਬਾਤਾਂ, ਪਿਆਰ ਕਰਨ ਵਾਲਿਆਂ ਨੂੰ ਵੀ ਤੇ ਸਾਰਿਆਂ ਨੂੰ ਵੀ। ਤੁਸੀਂ ਆਪਣੇ ਦਿਲ ਦੀ ਭਾਵਨਾ ਜ਼ਰੂਰ ਕਮੈਂਟ ਕਰਕੇ ਕੱਢਿਆ ਕਰੋ ਆਪਣੇ, ਹਨਾ, ਦਿਲ ਦੀ ਭੜਾਸ ਕੱਢਣੀ ਚਾਹੀਦੀ ਸਾਨੂੰ ਆਪਣੀ, ਹਨਾ।
ਹਾਂਜੀ ਹਾਂਜੀ।
ਉਹ ਵੀ ਹੁਣ ਆਪਾਂ ਕਰਦੇ ਹਾਂ ਆਪਣੇ ਰੋਲ ਦੇ ਨਾਲ ਸਾਫ਼। ਆ ਦੇਖੋ ਪਹਿਲਾਂ ਵਾਲ ਹੁੰਨੇ ਆ, ਜਮੀ ਸਾਫ਼ ਹੋਏ ਨੇ ਆ ਐਨ ਬਿਲਕੁਲ। ਕਿੱਦਾਂ ਮੁੰਡਿਓ, ਨਿਬੜੇ ਕੰਮ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਈ, ਚੱਕੀ ਫਿਰ।
ਆ ਕੀ ਬਣਾਇਆ ਫਿਰ ਤੋਰਾ?
ਇਹ ਚਾਹ ਬਣਾਈ ਸੀ ਕੜੀ
ਕਿਹੜੀ ਕੀ ਹੁੰਦੀ, ਕਿਹੜੇ ਮਤਲਬ ਕੀ ਹੁੰਦਾ?
ਵੀ ਇਹ ਜਿਹਨੂੰ ਪੀ ਕੇ ਸਟਰੋਂਗ ਬੰਦਾ, ਤਾਕਤ ਆ ਜਾਵੇ ਸਰੀਰ 'ਚ ਜੀ।
ਅੱਛਾ ਉਹ ਜਿਹਾ ਬਣਾਈ ਆ, ਠੀਕ ਹੋ ਗਿਆ।
ਹਾਂਜੀ ਹਾਂ ਜੀ।
ਇਹ ਪਹਿਲਾਂ ਹੋਣੀ ਕੇਕ ਦੇ ਨਾਲ ਖਾਣੀ ਦੀ ਹੈ,
ਉਹ ਠੰਡੀ ਹੈ।
ਨਹੀਂ, ਕੇਕ ਫਿਰ ਮਿੱਠਾ ਜੀ, ਫਿਰ ਚਾਹ ਦਾ ਟੇਸਟ ਨਹੀਂ ਆਉਂਦਾ ਜੀ।
ਇਹ ਤਾਂ ਗੱਲ ਹੈ। ਮਾੜੀ ਮਨਾ ਵੀਰ ਬਣਾ ਕੇ ਮਾੜਾ ਕਰੀ ਇੱਧਰ
ਅੱਛਾ ਜੀ।
ਹੈਗੇ ਵਾਲ ਲੱਗੇ ਉੱਥੇ ਪੈਂਸਰ ਮੈਂ ਕੋਦੀ ਚੱਕਿਆ ਵਿਚਾਰ ਨੂੰ ਕਈ ਦਿਨਾਂ ਬਾਅਦ।
ਬਹੁਤ ਅੱਗੇ ਵੀ।
ਬਾਕੀ ਤਾਂ ਠੀਕ ਓਕੇ ਰਹਿਣਾ। ਚੱਲ ਮੇਰੇ ਭਾਈ, ਲੈ ਇਹ ਪਤਾ ਨਹੀਂ ਤੈਨੂੰ। ਓਕੇ ਜੀ, ਮਿਲਦੇ ਆ। ਕਿੰਨਾ ਕੰਮ ਇੱਧਰ ਪਾਸਟਰ ਹੋ ਗਿਆ?
ਬਸ ਅੱਧਾ ਹੋ ਗਿਆ, ਅੱਧਾ ਹੋ
ਬਸ ਠੀਕ ਹੈ, ਬਸ ਰਹਿ ਗਏ ਮੇਰੇ ਤੋਂ ਪੇੜੇ ਕਰਨ ਤੇਰੇ ਬਾਅਦ 'ਚ। ਤੇ ਸੁਪਲੀਆਂ
ਓਹੋ, ਨੂਣ ਰਹਿ ਗਈ ਚਾਹ ਤੋਂ।
ਗਿਆ।
ਤੇਰਾ ਭਲਾ ਹੋਏ, ਕਿਤੇ ਨੂਨ ਦਾ ਹੀ ਪਾ ਲਿਆ ਜੱਜ ਮਿੱਠੇ ਦੇ ਭੁਲੇਖੇ।
ਪਤਾ ਨਹੀਂ ਇਹ ਪਤਾ ਨਹੀਂ ਕੀ ਕਰੀ ਖਾਂਦਾ ਰਹਿੰਦਾ।
ਨਹੀਂ ਨਹੀਂ,
ਸੁਪਲੀ ਧਰਤੀ ਨਾ ਮੰਦਰ ਲੈ ਵੀ ਅੰਦਰ ਮਿੱਤਰੋ ਸੁਪਲੀਆਂ ਦਾ ਵੀ ਚੱਲਦਾ ਧਰਿਆ ਹੋਇਆ ਘਾਣਾ। ਆਹ ਦੇਖੋ ਇੱਧਰ, ਬਸ ਇਹ ਸ਼ੂਗਰ ਪਾਉਂਦਾ ਗੜਕ ਰਹੀ ਆ, ਬਾਅਦ ਚੌਲ ਪਾਵਾਂਗੇ ਇਹਦੇ ਵਿੱਚ। ਲੈ ਮੈਂ ਜਾ ਕੇ ਮਾੜਾ ਸਮਾਨ ਚੱਕ ਲਿਆ ਰਸੋਈ ਜਾ ਕੇ ਵੀਡੀਓ ਕੰਮ ਜੈਸਾ ਜਾ ਕੇ।
ਹਾਂਜੀ ਹਾਂਜੀ।
ਦੇਸੀ ਨੂਣ ਹੀ ਕਹਿੰਦੇ ਬਹੁਤ ਵਧੀਆ ਚੀਜ਼ ਹੈ। ਜੇ ਇਹ ਡੰਗਰਾਂ ਵਾਲੀ ਖੋਲੀ ਜਾਣੇ, ਮੱਝਾਂ ਗਾਵਾਂ ਦੇ ਕਹਿੰਦੀ ਪਿਆ ਇਹ ਮਾੜਾ ਮੋਟਾ ਚੱਟ ਲਿਆ ਕਰਨੀ, ਜਾਨਵਰ ਬਿਮਾਰੀ ਨਹੀਂ ਲੱਗਦੀ।
ਨਹੀਂ ਆਪਾਂ ਬੰਦੇ ਦੀ ਗੱਲ ਕਰਦੇ ਆ ਨਾ,
ਡੰਗਰਾਂ ਨੇ
ਸਿਆਣੇ ਬੰਦੇ ਕਹਿੰਦੇ ਜੇ
ਆਪਾਂ ਆਪਾਂ
ਆਪਾਂ ਤਾਂ ਬੰਦੇ
ਜੇ ਜੇ ਮੱਝਾਂ ਗਾਵਾਂ ਲਈ ਇੰਨਾ ਵਧੀਆ, ਡੰਗਰਾਂ ਵਾਸਤੇ ਵਧੀਆ, ਤਾਂ ਬੰਦੇ ਵਾਸਤੇ ਵੀ ਵਧੀਆ ਹੀ।
ਸਹੀ ਗੱਲ ਆ, ਆਪਾਂ ਪੂਰੀ ਗੱਲ ਸੁਣਨੀ ਦਵਿੰਦਰ ਜੀ ਪਹਿਲਾਂ। ਪੁਆਇੰਟ ਟੂ ਬੀ ਨੋਟਡ, ਉਹਦਾ ਕਹਿੰਦਾ ਕਿਹੜਾ ਹੁੰਦਾ ਉਹ ਜੱਜ ਸਾਹਿਬ, ਪੁਆਇੰਟ ਟੂ ਬੀ ਨੋਟਡ।
ਅਹ ਤੂੰ ਕਹਿੰਦਾ ਸੀ ਬੰਦਿਆਂ ਲਈ ਯਾਰ ਵਧੀਆ ਤੇ ਜਾਨਵਰਾਂ ਲਈ ਵੀ ਵਧੀਆ ਹੋਣੀ ਚਾਹੀਦੀ ਹੈ, ਮਤਲਬ ਕਿ ਜਾਨਵਰਾਂ ਨੂੰ ਵੀ ਖਾਣੀ ਚਾਹੀਦੀ ਹੈ। ਤੂੰ ਕਿਹਾ ਜਾਨਵਰਾਂ ਲਈ।
ਖਾਣੀ ਚਾਹੀਦੀ ਜਾਨਵਰ ਤਾਂ ਆਪਾਂ ਖਿਲਾਉਣੀ ਆ।
ਹਾਂ। ਨਹੀਂ ਤੇ ਆਪਣੇ ਤਾਂ ਪਾਉਂਦੇ ਰਹੇ, ਮੈਂ ਵੇਖਿਆ ਵਾਧੂ, ਅਸੀਂ ਵੀ ਪਾਉਂਦੇ।
ਹਾਂ ਹਾਂ ਉਹ ਚੱਟੀ ਜਾਣੇ ਆ।
ਉਹ ਇੱਕ ਡਲੀ ਜੀ ਰੱਖਦੀ ਹਰੇਕ ਦੇ ਨਾਲ ਥੋੜੀ ਥੋੜੀ।
ਹਾਂ ਆਪਾਂ ਨੇ ਐਰੋਸਪੇਨ ਤੋਂ ਹੀ ਮਿੱਤਰੋ ਕਰ ਲਿਆ ਸਪੇਦਾ, ਤੇ ਅੱਜ ਇੰਨੇ ਸਮਾਨ ਦੇ ਨਾਲ ਨਾਲ ਇੱਕ ਆਪਾਂ ਹੋਰ ਚੀਜ਼ ਦਿੱਤੀ ਆ। ਦੇਖੋ ਇੱਧਰ ਲਾਤੇ ਦੀ ਕਾਪਰਾ, ਬੱਕਰੀ ਦਾ ਦੁੱਧ ਇੰਤੈਰੋ। ਤੇ ਤੁਹਾਨੂੰ ਮੈਂ ਦਿਖਾਉਣਾ ਇਹ 'ਚ ਕਿਆ ਕੁਛ ਹੁੰਦਾ ਬੱਕਰੀ ਦੁੱਧ ਦੇ ਵਿੱਚ, ਕਿੰਨਾ ਪ੍ਰੋਟੀਨ ਹੁੰਦਾ। ਦੇਖੋ ਪ੍ਰੋਟੀਨ ਸੱਤ ਪਰਸੈਂਟ ਪ੍ਰੋਟੀਨ ਹੈ ਦੇਖੋ ਇਹਦੇ ਵਿੱਚ।
ਤੇ ਵੈਸੇ ਕਾਰਬੋਹਾਈਡਰੇਟ ਵੀ ਹੁੰਦੀ ਹੈ, ਇੱਕ ਫੈਟ ਵੀ ਪੰਜ ਪਰਸੈਂਟ ਹੈ। ਤੇ ਇਹ ਦੁੱਧ ਆਪਾਂ ਨੂੰ ਪੀਣਾ ਵੀ ਚਾਹੀਦਾ ਆਪਣੇ ਬੱਚੇ ਨੂੰ, ਜਿਹੜੇ ਮੰਨ ਲਾ ਵੀ ਆਪਣੇ ਬਾਰਾਂ ਤੇਰਾਂ ਸਾਲ ਦੇ ਬੱਚੇ ਨਾ, ਉਹਨਾਂ ਨੂੰ ਦੁੱਧ ਦਾ ਗਲਾਸ ਇੱਕ ਦੇਣਾ ਚਾਹੀਦਾ। ਬੈਸਟ ਦੁੱਧ ਹੈ ਵੀ, ਉਹਨਾਂ ਦੀ ਗਰੋਥ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰੂਗਾ ਉਹ ਦੁੱਧ। ਹੁਣ ਮਿੱਤਰੋ ਸਮਾਂ ਦੋ ਵਜਣ ਦੇ ਵਿੱਚ ਪੰਜ ਮਿੰਟ ਰਹਿ ਗਏ ਤੇ ਆਪਾਂ ਨੇ ਆਪਣਾ ਸਮਾਨ ਸਾਰਾ ਟਿਕਾ ਕੇ ਐਨ ਅੱਜ ਨਾ ਇਹਦੀ ਵੀ ਸ਼ਾਂਤ ਲਿਆਤੀ ਆਪਾਂ ਨੇ। ਆਹ ਵੀ ਸਾਰਾ ਫਾਸਾ ਜਿਹਾ ਚੰਗੇ ਸਾਫ਼ ਕਰ ਸਪਰੇਅ ਮਾਰ ਕੇ ਨਾ ਐਨ ਚੰਗੀ ਤਰ੍ਹਾਂ ਖੁਰਚ ਕੇ ਸਾਰੀ ਸਫਾਈ ਕਰਤੀ, ਇੱਧਰ ਵੀ ਕਰਤੀ ਸਾਰੀ, ਬਾਹਰ ਉਹ ਬਾਹਰ ਸਾਰੀ ਸੈੱਟ ਬੈਟ ਕਰਤਾ ਐਨ। ਤੇ ਭੁੱਖ ਬਹੁਤ ਲੱਗੀ ਵੀ ਆ, ਰੋਟੀ ਹਾਲੇ ਤਾਂ ਖਾਧੀ ਨਹੀਂ ਹੈਗੀ ਆਪਾਂ ਨੇ। ਹੁਣ ਪ੍ਰਸ਼ਾਦਾ ਪਾਣੀ ਛਕਿਆ? ਤੂੰ ਛਕਿਆ ਰੋਟੀ ਦਾ?
ਹਾਂਜੀ, ਆਪਾਂ ਛਕ ਲਿਆ।
ਇੱਧਰ ਰੋਟੀ ਪਾਣੀ ਖਾ ਕੇ ਐਨ ਸੈੱਟ ਹੀ ਬੈਠੇ, ਸਾਡੀ ਰਹਿੰਦੀ ਹੈ ਰੋਟੀ ਪਾਣੀ ਖਾਣ ਤੋਂ ਬਾਅਦ।
ਹਾਂਜੀ।
ਤੇ ਮੈਂ ਕਿਹਾ ਚਲੋ ਜੇ ਲੱਗੇ ਹੋਏ ਨਾ ਅੱਜ ਐਨ ਸਿਰ ਕਰਾ ਕੇ ਐਨ ਕੰਮ ਦਾ, ਫਿਰ ਇਹ ਰੋਟੀ ਪਾਣੀ ਖਾਵਾਂ, ਫਿਰ ਨਹਾਵਾਂ ਧੋਵਾਂਗੇ। ਤੇ ਗਰਮੀ ਗਰਮੀ ਸੀ ਹੋਇਆ, ਭਿੱਜੇ ਪਏ ਗਰਮੀ ਦੇ ਨਾਲ। ਤੇ ਬਾਕੀ ਹੁਣ ਬਸ ਲਾਸਟ ਟੱਚ ਦੇ ਕੇ ਇਹਨੂੰ ਥੋੜਾ ਕੰਮ ਰਹਿ ਗਿਆ, ਤੇ ਬਾਕੀ ਲਾਸਟ ਟੱਚ ਦੇ ਕੇ ਤੇ ਉਸ ਤੋਂ ਬਾਅਦ ਆਪਾਂ ਛਕਦੇ ਹਾਂ ਪ੍ਰਸ਼ਾਦਾ ਪਾਣੀ ਮਿੱਤਰੋ। ਤੇ ਬਾਕੀ ਆਹ ਵਾਲਾ ਦੁੱਧ ਜਿਹੜਾ ਆਪਾਂ ਲੈ ਕੇ ਆਏ ਮਾਰਕੀਟ ਤੋਂ ਨਾ, ਬੱਕਰੀ ਦਾ ਦੁੱਧ ਮਿੱਤਰੋ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਆਪਾਂ ਸੁਣਦੇ ਹੁੰਦੇ ਪੁਰਾਣੇ ਸਮੇਂ ਦੇ ਵਿੱਚ ਆਪਣੀਆਂ ਮਾਤਾਵਾਂ ਜਿਹੜੀਆਂ ਵਿਆਹ ਦੀ ਬੋਲੀ ਪਾਉਂਦੇ, ਕਹਿੰਦੇ ਇਹਨੇ ਕੀ ਨੱਚਣਾ ਦੁੱਧ ਬੱਕਰੀ ਦਾ ਪੀਤਾ, ਹਨਾ ਸਿਮਰਨ ਪਾਉਂਦੇ ਬੋਲੀਆਂ ਨਹੀਂ, ਇਹਨੇ ਕੀ ਨੱਚਣਾ ਦੁੱਧ ਬੱਕਰੀ ਦਾ ਪੀਤਾ।
ਹਾਂਜੀ ਹਾਂਜੀ।
ਉਹਦਾ ਕਾਰਨ ਇਹ ਹੁੰਦਾ ਤਾ ਵੀ ਇਹਦੇ ਵਿੱਚ ਨਾ ਫੈਟ ਜ਼ਿਆਦਾ ਹੁੰਦੀ ਆ। ਪਰ ਜਿਹੜਾ ਇੱਥੇ ਦੁੱਧ ਮਿਲਦਾ ਆਪਣੇ ਮਾਰਕੀਟਾਂ ਦੇ ਵਿੱਚ ਮਿਲਦਾ ਹੈ, ਇਹ ਵਧੀਆ ਤਰੀਕੇ ਨਾਲ ਇਹਨੂੰ ਮਤਲਬ ਨਾ ਸੈੱਟ ਸਾਰਾ ਕੀਤਾ ਹੁੰਦਾ ਹੈ ਤੇ ਪ੍ਰੋਟੀਨ ਵਗੈਰਾ ਕਾਫੀ ਜ਼ਿਆਦਾ ਮਾਤਰਾ ਵਿੱਚ ਹੁੰਦਾ। ਬੱਚਿਆਂ ਨੂੰ ਜਿਹੜੀ ਵੱਧਦੀ ਗਰੋਥ ਹੁੰਦੀ ਹੈ ਬੱਚਿਆਂ ਦੀ ਬਾਰਾਂ ਤੇਰਾਂ ਸਾਲ ਦੇ, ਉਹਨਾਂ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੈਨੀਫਿਟ ਹੈ ਮਿੱਤਰੋ ਇਹਦੇ, ਆਮ ਬੰਦੇ ਨੂੰ ਬੈਨੀਫਿਟ ਹੈਗੇ ਆ ਇਹਦੇ। ਇਸ ਕਰਕੇ ਇਹ ਦੁੱਧ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰਿਓ। ਤੇ ਆਪਾਂ ਤੇ ਹੁਣ ਤਾਂ ਇਹਦਾ ਪੀਣਾ, ਹੁਣ ਰੋਟੀ ਦੀ ਭੁੱਖ ਲੱਗੀ ਵੀ ਆ ਤੇ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਵਲੌਗ ਮਿੱਤਰੋ ਇੱਥੇ ਆਪਣਾ ਅੱਜ ਦਾ ਬੰਦ ਕਰਦੇ ਆ। ਉਮੀਦ ਕਰਦਾ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।